Sarbjit sangrurvi ਦੀ ਰਚਨਾ। ਹੱਸਣਾ ਗਾਣਾ ਤੇਰੇ ਲਈ ਮੌਜ ਮੇਲਾ ਏ, ਇਸ਼ਕ ਤੇਰੇ ਲਈ ਗੁੜ ਦਾ ਪੇਲਾ ਏ। ਆਪਣਾ ਪਿਆਰ ਦੇਖ ਕਈ ਖਾਰ ਖਾਂਦੇ, ਕੋਈ ਕੋਈ ਗੁੱਸੇ ਵਿੱਚ ਕੱਢਦਾ ਦਿਲਾ ਏ। ਚੱਲਦਾ ਰਹਿਣਾ ਸਿਲਸਿਲਾ ਰੁੱਸਣ ਮਨਾਉਣ ਦਾ, ਪਤਾ ਨਹੀਂ ਮੈਨੂੰ ਹੁਣ ਤੇਰੇ ਆਉਣ ਦਾ। ਸਾਡੇ ਕੋਲ ਵਕਤ ਨਾ ਕਿਤੇ ਹੁਣ ਜਾਣ ਦਾ। ਤੇਰੇ ਆਉਣ ਤੇ ਆਂਦੀਆਂ ਬਹਾਰਾਂ ਸੀ, ਤੇਰੇ ਮੁਸਕਰਾਉਣ ਤੇ ਖਿਲਦੇ ਫੁੱਲ ਹਜ਼ਾਰਾਂ ਸੀ। ਤੈਨੂੰ ਯਾਦ ਕਰ।